ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਯੂਟਿਊਬ ਵਾਲਿਆਂ ਨੂੰ। ਕਹਿੰਦੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਤਾਂਹ ਵਾਲੇ ਪਾਸੇ ਪੋਸਟਰ ਦੇ ਉੱਤੇ ਆਪਣਾ ਨੰਬਰ ਲਾਇਆ ਪਹਿਲੀ ਫੋਟੋ ਦੇ ਉੱਤੇ ਹੀ, ਤੇ ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਵੀਡੀਓ ਬਸ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਪੰਜ ਤੋਂ ਛੇ ਚੀਜ਼ਾਂ ਲੈ ਕੇ ਆਏ ਆ ਵੀਰੇ। 16 7 ਦਾ ਟਰਾਲਾ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਤੇ ਕੁਆਲਿਟੀ ਦਾ ਰੰਗ ਕੀਤਾ ਵਾ ਤੇ ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, ਉੱਥੇ ਖੜ੍ਹਾ ਇਹ। ਗੰਨੇ ਵਾਲੇ ਵੀਰਾਂ ਵਾਸਤੇ ਟਰਾਲਾ ਬਣਿਆ ਵਾ, ਬਿਨਾਂ ਪੰਪ ਤੋਂ ਟਰਾਲਾ, ਮੰਜਾ ਛੰਜਾ ਲੱਗਿਆ, ਗੰਨ ਸ਼ਨ ਲੱਗੀ ਵੀ ਆ ਤੇ ਲਾਈਟਾਂ ਸ਼ਾਈਟਾਂ ਲੱਗੀਆਂ ਹੋਈਆਂ ਟਰਾਲੇ ਉੱਤੇ। ਰੱਸਾ ਪਾਉਣ ਨੂੰ ਕੁੰਡੀਆਂ ਛੁੰਡੀਆਂ ਲੱਗੀਆਂ, ਲੇਜ਼ਰ ਕੱਟਣਾ ਇਹਦਾ ਬੈੱਡ ਆ, 10 ਨੜੀ ਹੱਬ ਆ, 10 ਇੰਚੀ ਦੂਜਾ ਗੱਟ ਆ ਇਹਦਾ ਤੇ ਰੇਲ ਦਾ ਹਿੱਸਾ। ਬਹੁਤ ਵਧੀਆ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਲਓ। 2,70,000 ਰੁਪਇਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਆਪਣੇ ਨੂੰ 5000 ਰੁਪਇਆ ਮਾਣ ਤਾਣ ਕਰ ਦੇਣਗੇ, ਕਿਹੜਾ ਆਪਣੀ ਵੀਡੀਓ ਵੇਖ ਕੇ ਜਾਊਗਾ। ਕਹਿ ਦੇ ਵੀ ਔਲਖ ਦੀ ਵੀਡੀਓ ਵੇਖੀ ਦੀ, 5000 ਰੁਪਇਆ ਸਕਾਉਣ ਦੂਜਾ ਲੈਸ ਕਰਨਗੇ। ਬਹੁਤ ਵਧੀਆ ਟਰਾਲਾ ਤੇ ਪੂਰੀ ਫੋਟੋ ਸ਼ੋਟੋ ਲੱਗੀ ਵੀ ਆ ਮਗਰਲੇ ਪਾਸੇ ਸਿੱਧੂ ਮੂਸੇ ਵਾਲੇ ਦੀ ਡਾਲੇ ਦੇ, ਤੇ ਮਗਰਲੇ ਪਾਸੇ ਵੀ ਡਾਲਾ ਦੋ ਤਿੰਨਾਂ ਸਾਈਡਾਂ ਨੂੰ, ਦੋ ਸਾਈਡਾਂ ਨੂੰ ਖੁੱਲ੍ਹਦਾ ਇਹਦਾ, ਤਿੰਨਾਂ ਸਾਈਡਾਂ ਨੂੰ। ਤੇ ਡਾਲੇ ਤੇ ਕਿੱਥੇ ਵੰਗਾਂ ਪਾਉਣੇ ਆ, ਉੱਥੇ ਵੀ ਬਣਾ ਕੇ ਲਾਇਆ ਵਾ, ਜਾਲੀ ਲਾਈ ਵੀ ਆ ਪਿੱਛੇ। ਬਹੁਤ ਸੋਹਣਾ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਲਓ। 16 7 ਦਾ ਟਰਾਲਾ ਤੇ 2,70,000 ਰੁਪਇਆ ਰੇਟ ਮੰਗਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਹੈਵੀ ਤੋਂ ਭਾਰਾ ਟਰਾਲਾ ਬਣਿਆ, ਬਹੁਤ ਸੋਹਣਾ ਟਰਾਲਾ ਵਾ ਤੇ ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਮਾਲਕ ਵੀਰਾਂ ਦਾ ਨੰਬਰ ਉੱਤੇ ਚੱਲੀ ਜਾਣਾ ਸਕਰੀਨ ਤੇ। ਸਾਰੀ ਵੀਡੀਓ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। 2001 ਮਾਡਲ ਟਰੈਕਟਰ 911, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਤੇ 70 ਤੋਂ 75 ਪੈਸੇ ਟਾਇਰ ਆ ਟਰੈਕਟਰ ਦੇ, ਇੰਜਣ ਗੇਅਰ ਦਾ ਓਕੇ ਆ, ਕੰਮ ਸਾਰਾ ਹੋਇਆ ਵਾ ਟਰੈਕਟਰ ਦਾ ਤੇ ਮੋਟਰ ਪਾਵਰ ਦਾ ਪੰਪ ਆ ਟਰੈਕਟਰ ਦਾ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਨੰਬਰ ਗਾਂਹ ਵਾਲੇ ਪਾਸੇ ਆਉਣ ਵਾਲਾ ਤੇ ਪੂਰਾ ਵੀਰਾਂ ਦੇ ਵਾਹ ਕੇ ਲੈ ਸਕਦੇ। ਪੂਰਾ ਸ਼ੌਂਕ ਨਾਲ ਟਰੈਕਟਰ ਰੱਖਿਆ ਵੀਰਾਂ ਦਾ ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਤੇ ਪੂਰਾ ਟਰੈਕਟਰ ਪੂਰਾ ਕੋਕਾ ਪੀਸ ਆ ਤੇ ਮਰਗਾੜ ਸ਼ਗਾੜ ਲੱਗੇ ਵੇ ਆ, ਸਾਰਾ ਟਰੈਕਟਰ ਨੀਰ ਆਇਆ, ਕਿਤੋਂ ਦੂਜਾ ਕੋਈ ਸਮਾਨ ਨਹੀਂ ਬਦਲਿਆ ਵਾ ਤੇ ਸ਼ੋ ਵੀ ਨੀਰ ਆਇਆ, ਸਾਰਾ ਕੁਝ ਟੈਂਕੀ ਸ਼ੈਂਕੀ ਨੀਰ ਆਇਆ ਟਰੈਕਟਰ ਦੀ। ਤੇ ਰੇਟ ਹੈਗਾ 2,65,000, ਮੌਕੇ ਤੇ ਮਾਣ ਤਾਣ ਕਰ ਦੇਣਗੇ। 2001 ਮਾਡਲ ਟਰੈਕਟਰ ਆ, 2,65,000 ਰੁਪਇਆ ਰੇਟ ਆ। ਤੇ ਪੂਰੀ ਫਾਈਬਰ ਦੀ ਛਤਰੀ ਲੱਗੀ ਆ, ਉਹਦੇ ਯੂ ਪੈਪ ਲੱਗਿਆ, ਸਾਰਾ ਕੁਛ, ਕਿਤੋਂ ਮਰਗਾੜ ਸ਼ਗਾੜ ਨਹੀਂ ਗਲੇ ਵਿੱਚ, ਟਰੈਕਟਰ ਬਹੁਤ ਵਧੀਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਣਾ ਸਕਰੀਨ ਤੇ। ਸਾਰੀ ਜਾਣਕਾਰੀ ਲੈਣੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ ਟਰੈਕਟਰ ਦੀ। ਤੇ ਕੱਲੀ ਕੱਲੀ ਵੀਰ ਨੇ ਵੀਡੀਓ ਪਾਈ ਆ, ਤੇ ਕੱਲੀ ਕੱਲੀ ਵੀਰ ਨੇ ਵੀਡੀਓ ਪਾਈ ਆ। ਬਹੁਤ ਸੋਹਣਾ ਟਰੈਕਟਰ ਆ।
ਕਿਆ ਬਾਤਾਂ ਹੀ ਆ। ਘੋੜਾ ਬੰਪਰ ਲੱਗਿਆ ਵਾ ਟਰੈਕਟਰ ਦੇ ਮੂਹਰੇ, ਘੋੜਾ ਬੰਪਰ ਲੱਗਿਆ ਵਾ, ਘੋੜਾ ਬੰਪਰ ਲੱਗਿਆ। ਬਹੁਤ ਸੋਹਣਾ ਟਰੈਕਟਰ ਆ ਤੇ ਮਰਗਾੜ ਲੱਗੇ ਵੇ ਆ ਮੂਹਰੇ, ਉਹ ਵੀ ਲਾਏ ਵੇ ਘੁੱਪੇ ਜੇ ਵੀ, ਤੇ ਬਹੁਤ ਸੋਹਣਾ ਟਰੈਕਟਰ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਹੋ ਤੁਸੀਂ। ਟਰੈਕਟਰ ਪੂਰਾ ਨੀਟ ਆ ਜਾਂ ਇੰਜਣ ਗੇਅਰ ਦਾ ਓਕੇ ਆ। 2010 ਮਾਡਲ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, 3630 ਟਰੈਕਟਰ ਆ। ਬਹੁਤ ਸੋਹਣਾ ਟਰੈਕਟਰ ਆ, ਨੀਰਾ ਜਿਹਾ ਰੰਗ ਆ, ਘੋੜਾ ਬੰਪਰ ਲੱਗਿਆ ਵਾ। ਟਾਇਰ ਤੁਸੀਂ ਵੇਖ ਹੀ ਸਕਦੇ ਆ ਤੇ 80 ਪੈਸੇ ਟਾਇਰ ਆ ਮਗਰ ਦੇ ਤੇ ਮੂਹਰਲੇ। ਤੇ 2-4 ਲੱਖ ਤੇ 30 ਹਜ਼ਾਰ ਰੁਪਈਆ ਮੰਗ ਕਰਦੇ ਆ। 2010 ਮਾਡਲ ਆ 3630 ਟਰੈਕਟਰ ਦੀ ਤੇ ਇੰਜਣ ਗੇਅਰ ਦਾ ਓਕੇ ਜਮਾਂ। ਵੀਰਾਂ ਦੇ ਵਾਹ ਕੇ ਲੈ ਸਕਦੇ, ਬਹੁਤ ਸੋਹਣਾ ਟਰੈਕਟਰ ਆ। ਸਾਰੀ ਜਾਣਕਾਰੀ ਲੈਣੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਟਰੈਕਟਰ ਕੋਕਾ ਪੀਸ ਆ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਬਹੁਤ ਵਧੀਆ ਟਰੈਕਟਰ ਆ, ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਤੇ ਪੂਰਾ ਵਧੀਆ ਟਰੈਕਟਰ, 2010 ਮਾਡਲ, 4,30,000 ਰੁਪਈਆ ਮੰਗ ਕਰਦੇ, ਮੌਕੇ ਤੇ ਫੁੱਲ ਮਾਣ ਤਾਣ ਕਰਨਗੇ। ਤੇ ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। 99 ਮਾਡਲ ਆ, 190, 911 ਟਰੈਕਟਰ ਆ, ਇੰਜਣ ਗੇਅਰ ਦਾ ਓਕੇ, ਸਾਫ ਪਿਆ, ਲਾਲ ਰਿੰਬਾਂ 'ਚ 911 ਇਹ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। 99 ਮਾਡਲ, ਇੰਜਣ ਗੇਅਰ ਦਾ ਓਕੇ ਟਰੈਕਟਰ, ਵੀਰਾਂ ਦੇ ਵਾਹ ਕੇ ਲੈ ਸਕਦੇ, ਕਿਤੋਂ ਮਰਗਾੜ ਸ਼ਕਾੜ ਨਹੀਂ ਗਲੇ ਵੇ, ਪੂਰਾ ਬਨੀਰ ਆਈ ਟਰੈਕਟਰ ਆ, ਕੋਈ ਚੀਜ਼ ਨਹੀਂ ਬਦਲੀ ਵੀ ਤੇ ਬਹੁਤ ਵਧੀਆ ਟਰੈਕਟਰ ਆ। ਸਾਰੀ ਜਾਣਕਾਰੀ ਜਿਹੜੀ ਫੋਨ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਮੂਹਰਲੇ ਟਾਇਰ ਬਿਲਕੁਲ ਨਵੇਂ ਆ, ਮਗਰਲੇ ਵੀ ਨਵੇਂ ਵਰਗੇ ਹੀ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਰੇਟ ਹੈਗਾ 1.5 ਲੱਖ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਰੇਟ 1.5 ਲੱਖ ਆ। ਲਾਲ ਰਿੰਬਾਂ ਵਾਲਾ ਟਰੈਕਟਰ ਆ, 911 ਇਹ। ਸਾਰੀ ਜਾਣਕਾਰੀ ਲੈਣੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਇੰਜਣ ਗੇਅਰ ਦਾ ਓਕੇ ਆ। ਤੇ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰਿਓ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ।